ਜਿਹੜੇ ਜਵਾਕ ਦੇ ਮਾਂ-ਪਿਓ ਸਿਆਣੇ ਹੁੰਦੇ ਐ ਨਾ, ਉਹਨਾਂ ਦੇ ਜਵਾਕ ਅਕਸਰ ਲਿਬੜਦੇ ਨੇ, ਲੜਦੇ ਨੇ, ਚੌੜ ਕਰਦੇ ਨੇ, ਕੰਧਾਂ ਤੇ ਕਾਂਟੇ ਵੀ ਮਾਰਦੇ ਨੇ, ਚੀਜ਼ਾਂ ਦੀ ਤੋੜ ਭੰਨ ਵੀ ਕਰਦੇ ਨੇ। ਉਹ ਕਦੇ ਮਿੱਟੀ ਪੱਟਣਗੇ, ਕਦੇ ਮਿੱਟੀ ਸਿਰ 'ਚ ਪਾ ਲੈਣਗੇ, ਕਦੇ ਘਰੇ ਖਲਾਰਾ ਪਾ ਦੇਣਗੇ, ਕਦੇ ਲਿਬੜੇ ਪੈਰ ਲੈ ਕੇ ਘਰੇ ਆ ਜਾਣਗੇ। ਉਹ ਇਹ ਸਾਰਾ ਕੁਝ ਕਰਨਗੇ ਕਿਉਂਕਿ ਜਵਾਕ ਇਦਾਂ ਹੀ ਰਿਲੈਕਸ ਹੁੰਦੇ ਨੇ। ਹੁਣ ਜੇ ਤੁਸੀਂ ਜਵਾਕਾਂ ਨੂੰ ਝਿੜਕਣ ਲੱਗ ਜਾਓ, ਇਦਾਂ ਨਾ ਕਰਦੀਂ, ਉਦਾਂ ਨਾ ਕਰਦੀਂ, ਉੱਧਰ ਬਹਿ ਜਾ, ਚੁੱਪ ਕਰਕੇ ਬਹਿ ਜਾ, ਤਾਂ ਤੁਹਾਡਾ ਜਵਾਕ ਕਦੇ ਮੈਂਟਲੀ ਰਿਲੈਕਸ ਹੋਏਗਾ ਹੀ ਨਹੀਂ। ਜੇ ਤੁਹਾਡਾ ਬੱਚਾ ਮੈਂਟਲੀ ਰਿਲੈਕਸ ਨਹੀਂ ਹੋਇਆ, it means ਕਿ ਉਹਦੀ ਮੈਂਟਲ ਹੈਲਥ ਸਹੀ ਨਹੀਂ। ਤੇ ਜੇ ਤੁਹਾਡੇ ਬੱਚੇ ਦੀ ਮੈਂਟਲ ਹੈਲਥ ਸਹੀ ਨਹੀਂ ਹੈਗੀ, ਤਾਂ ਉਹ ਤਰੱਕੀ ਨਹੀਂ ਕਰ ਪਾਏਗਾ। ਸੋ ਬੱਚਿਆਂ ਦਾ ਬਚਪਨ ਨਾ ਖੋਹੋ। ਉਹ ਜੋ ਕਰਦੇ ਆ, ਜਿਵੇਂ ਕਰਦੇ ਆ, ਉਹਨਾਂ ਨੂੰ ਕਰਨ ਦਿਓ। ਇਹ ਇੱਕ ਉਮਰ ਹੈ। ਤੁਹਾਨੂੰ ਪਤਾ ਹੈ, ਜਾਪਾਨ ਦੇ ਵਿੱਚ ਬੱਚਿਆਂ ਨੂੰ 5-6 ਸਾਲ ਤੱਕ ਇਦਾਂ ਹੀ ਫਰੀ ਰੱਖਦੇ ਆ, ਉਹਨਾਂ ਤੋਂ ਕੋਈ ਪ੍ਰੀਖਿਆ ਹੀ ਨਹੀਂ ਲੈਂਦੇ ਹੈਗੇ, ਨਾ ਕੋਈ ਸਕੂਲ ਭੇਜਦੇ ਆ। ਭਾਵ ਇਹਦਾ ਮਤਲਬ ਇਹੀ ਹੈ ਕਿ ਬੱਚਿਆਂ ਨੂੰ ਮੈਂਟਲੀ ਰਿਲੈਕਸ ਹੋਣ ਦਿੱਤਾ ਜਾਂਦਾ ਹੈ।